ਦਿਮਾਗੀ ਦੌਰਾ ਪੈਣ ਦੇ ਕਾਰਨ ਜਸਵਿੰਦਰ ਭੱਲਾ ਦਾ ਦੇਹਾਂਤ ਹੋਇਆ ਹੈ ਤੇ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਬਲੌਂਗੀ ਦੇ ਸ਼ਮਸ਼ਾਨ ਘਾਟ ਵਿਖੇ। ਪੰਜਾਬੀ ਕਮੇਡੀ ਦੇ ਬਾਦਸ਼ਾਹ ਕਹੇ ਜਾਣ ਵਾਲੇ ਜਸਵਿੰਦਰ ਭੱਲਾ ਇਸ ਤਰ੍ਹਾਂ ਦੇ ਨਾਲ ਸਭ ਨੂੰ ਹਸਾਉਣ ਵਾਲੇ ਰਵਾ ਕੇ ਚਲੇ ਗਏ। ਉਹਨਾਂ ਦੇ ਅੰਤਿਮ ਸੰਸਕਾਰ ਮੌਕੇ ਸ਼ਮਸ਼ਾਨ ਘਾਟ ਦੇ ਵਿੱਚ ਲੋਕਾਂ ਦੀ ਭੀੜ ਜਿੱਥੇ ਨਜ਼ਰ ਆਈ, ਉੱਥੇ ਹੀ ਵੱਡੇ ਵੱਡੇ ਸਟਾਰ ਵੀ ਆਖਰੀ ਵਾਰ ਜਸਵਿੰਦਰ ਭੱਲਾ ਜੀ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ ਹੋਏ ਸਨ। ਉਹਨਾਂ ਦੇ ਪੁੱਤ ਨੇ ਚਿਤਾ ਨੂੰ ਅਗਨੀ ਦਿੱਤੀ। ਇਸ ਦੌਰਾਨ ਗਿੱਪੀ ਗਰੇਵਾਲ, ਬਿੰਨੂ ਢਿੱਲੋਂ ਅਤੇ ਪੰਜਾਬੀ ਫਿਲਮ ਇੰਡਸਟਰੀ ਦੇ ਕਈ ਹੋਰ ਵੱਡੇ ਕਲਾਕਾਰਾਂ ਸਮੇਤ ਸਿਆਸਤਦਾਨ ਇੱਥੇ ਮੌਜੂਦ ਸਨ। ਜਸਵਿੰਦਰ ਭੱਲਾ ਦੀ ਦੇਹ ਨੂੰ ਉਹਨਾਂ ਦੇ ਘਰ ਤੋਂ ਫੁੱਲਾਂ ਨਾਲ ਸਜਾ ਕੇ ਬੱਸ ਦੇ ਵਿੱਚ ਲਿਆਂਦਾ ਗਿਆ। ਉਹਨਾਂ ਨੂੰ ਅੰਤਿਮ ਵਿਦਾਈ ਦਿੱਤੀ ਗਈ। ਇਸ ਮੌਕੇ ਤੇ ਪ੍ਰਸ਼ੰਸਕ ਅਤੇ ਸ਼ੁਭ ਚਿੰਤਕਾਂ ਦੀ ਇੱਥੇ ਭੀੜ ਲੱਗੀ ਹੋਈ ਸੀ। ਵੱਡੇ ਵੱਡੇ ਕਲਾਕਾਰ, ਜਿਨ੍ਹਾਂ ਦੇ ਵਿੱਚ ਮਨਕੀਰਤ ਔਲਖ ਕਹਿ ਲਓ, ਨੀਰੂ ਬਾਜਵਾ ਕਹਿ ਲਓ, ਐਮੀ ਵਿਰਕ ਕਹਿ ਲਓ, ਇਹੋ ਜਿਹੇ ਸਾਰੇ ਹੀ ਕਲਾਕਾਰ ਇੱਥੇ ਪਹੁੰਚੇ ਹੋਏ ਸਨ। ਇਸ ਭਾਵੁਕ ਮਾਹੌਲ ਦੇ ਵਿੱਚ ਕਲਾਕਾਰਾਂ ਦੀਆਂ ਅੱਖਾਂ ਨਮ ਸਨ, ਹੰਝੂ ਵਹਿੰਦੇ ਹੋਏ ਦੇਖਿਆ ਗਿਆ ਤੇ ਨਾਲ ਹੀ ਪਰਿਵਾਰਕ ਮੈਂਬਰਾਂ ਨੂੰ ਸੰਭਾਲਦੇ ਹੋਏ ਵੀ। ਸ਼ਮਸ਼ਾਨ ਘਾਟ ਦੇ ਵਿੱਚ ਭੀੜ ਨੂੰ ਕਾਬੂ ਕਰਨ ਦੇ ਲਈ ਪੁਲਿਸ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ, ਕਿਉਂਕਿ ਲੋਕਾਂ ਦਾ ਇਕੱਠ ਹੀ ਇੰਨਾ ਜ਼ਿਆਦਾ ਹੋ ਗਿਆ ਸੀ ਕਿ ਉਹਨਾਂ ਨੂੰ ਸਾਂਭਣਾ ਔਖਾ ਹੋ ਗਿਆ। 65 ਸਾਲ ਦੀ ਉਮਰ ਦੇ ਵਿੱਚ ਜਸਵਿੰਦਰ ਭੱਲਾ ਅਚਾਨਕ ਹੀ ਇਸ ਦੁਨੀਆ ਤੋਂ ਤੁਰ ਗਏ। ਦਿਮਾਗੀ ਦੌਰਾ ਪੈਣ ਦੇ ਕਾਰਨ ਉਹਨਾਂ ਦੀ ਜਾਨ ਗਈ ਹੈ। ਬੀਤੇ ਦਿਨੀ 4 ਵਜੇ ਇਹ ਖਬਰ ਜਿਵੇਂ ਹੀ ਲੋਕਾਂ ਨੂੰ ਪਤਾ ਲੱਗੀ ਸਵੇਰੇ ਤੜਕਸਾਰ ਕਿ ਜਸਵਿੰਦਰ ਭੱਲਾ ਨਹੀਂ ਰਹੇ, ਤਾਂ ਕਿਸੇ ਨੂੰ ਯਕੀਨ ਹੀ ਨਹੀਂ ਹੋਇਆ ਸੀ। ਤਾਂ ਅੱਜ ਉਹਨਾਂ ਦੀ ਅੰਤਿਮ ਵਿਦਾਈ ਦੇਣ ਵਾਲਿਆਂ ਦੇ ਵਿੱਚ ਕਈ ਵੱਡੇ ਕਲਾਕਾਰ ਜਿੱਥੇ ਪਹੁੰਚੇ, ਉੱਥੇ ਹੀ ਉਹਨਾਂ ਦੇ ਪਰਿਵਾਰਕ ਮੈਂਬਰ ਬੇਹੱਦ ਹੀ ਸ਼ੌਕ ਦੇ ਵਿੱਚ ਸੀ। ਕਾਫੀ ਉਹਨਾਂ ਨੂੰ ਸਦਮਾ ਲੱਗਿਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਸਵਿੰਦਰ ਭੱਲਾ ਉਹਨਾਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਛੱਡ ਕੇ ਤੁਰ ਗਏ।
ਹਾਂਜੀ,
ਕੋਈ ਯਾਦ ਅਜਿਹੀ ਹੋਵੇ ਜਿਹੜੀ ਤੁਹਾਡੇ ਨਾਲ ਜੁੜੀ ਹੋਵੇ ਜਾਂ ਤੁਹਾਨੂੰ ਉਹ ਜ਼ਿਹਨ 'ਚ ਰਹਿੰਦੀ ਹੋਵੇ?
ਯਾਦ ਜੀ, ਉਹਨਾਂ ਵਰਗਾ ਫਨਕਾਰ ਕੌਣ ਸੀ? ਸਾਰੀਆਂ ਫਿਲਮਾਂ ਤੇ ਬਹੁਤ ਵੱਡਾ ਉਹਨਾਂ ਦਾ ਹਿੱਸਾ ਹੁੰਦਾ ਸੀ ਫਿਲਮ ਸੁਪਰ ਡੂਪਰ ਹਿੱਟ ਕਰਨ ਦਾ, ਤੇ ਬਾਕੀ ਅੱਜ ਸਾਡੇ ਵਿੱਚ ਨਹੀਂ ਰਹੇ। ਤੇ ਮੈਂ ਤਾਂ ਆਹੀ ਚੀਜ਼ ਕਹਿੰਦਾ ਵੀ ਰੱਬ ਪਰਿਵਾਰ ਨੂੰ ਬਲ ਬਖਸ਼ੇ, ਤੇ ਜੋ ਅੱਜ ਕੀ ਸਾਡੇ ਵਿੱਚ ਨਹੀਂ ਹੈਗੇ, ਸੋ ਤੇ ਸਾਰੀ ਪੰਜਾਬੀ ਇੰਡਸਟਰੀ ਨੂੰ, ਸਾਰੇ ਪੰਜਾਬੀ ਜਿਹੜੇ ਸ਼ੁਰੂ ਤੋਂ ਛਣਗਾਟੇ ਤੋਂ ਲੈ ਕੇ ਉਹਨਾਂ ਨਾਲ ਜੁੜੇ ਸੀ, ਬਹੁਤ ਵੱਡਾ ਘਾਟਾ ਪਿਆ ਜੀ, ਨਾ ਪੂਰਾ ਹੋਣ ਵਾਲਾ ਘਾਟਾ।
ਜਦੋਂ ਇਹ ਸੁਣੀ ਹੈ ਜੀ, ਜਦੋਂ ਤੁਸੀਂ ਖਬਰ ਸੁਣੀ ਵੀ ਤਾਂ ਮਨ 'ਚ ਕੀ ਆਇਆ ਉਸ ਸਮੇਂ, ਕਿਹੜੀ ਚੀਜ਼ ਯਾਦ ਆਈ?
ਹਾਂਜੀ, ਬਹੁਤ ਬੜਾ ਜੀ ਮੇਨ ਪਰਿਵਾਰ ਦਾ ਹੀ, ਪਰਿਵਾਰ ਮੇਨ ਤਾਂ ਵਿੱਚ ਸਾਰਿਆਂ ਦਾ ਪਰਿਵਾਰ ਨਾਲ ਖੜਨਾ ਬਣਦਾ ਜੀ। ਤੇ ਸੋ ਸਾਡੀ ਬਹੁਤ ਵੱਡੇ ਫਨਕਾਰ ਸੀ, ਸਾਡੇ ਇੰਡਸਟਰੀ ਦੀ ਸ਼ਾਨ ਸੀ। ਠੀਕ ਹੈ, ਮੈਂ ਪਹਿਲਾਂ ਵੀ ਕਹਿ ਕੇ ਹਟਿਆ।
ਮਾਈਕ ਨੀਚੇ ਕਰ ਲਓ ਯਾਰ, ਥੋੜਾ ਨੀਚੇ ਕਰ ਲਓ, ਮੂੰਹ ਮੇ।
ਤੇ ਫਿਲਮਾਂ ਉਹਨਾਂ ਦਾ ਫਿਲਮਾਂ 'ਚ ਹੋਣਾ ਤੇ ਫਿਰ ਫਿਲਮਾਂ ਸੁਪਰ ਡੂਪਰ ਹਿੱਟ ਹੋਣੀਆਂ। ਸੋ ਅੱਜ ਸਾਡੇ ਵਿੱਚ ਨਹੀਂ ਉਹ ਰਹੇ, ਸੋ ਇਹ ਘਾਟਾ ਜੋ ਫਿਲਮ ਇੰਡਸਟਰੀ ਨੂੰ ਪਿਆ, ਜੋ ਆਪਣੇ ਪੰਜਾਬੀਆਂ ਨੂੰ ਪਿਆ, ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਜੀ।
ਪੈਸਾ ਬਹੁਤ ਅੱਛੀ ਚੀਜ਼ ਹੈ। ਜਿਹੜਾ ਕਹਿੰਦਾ ਮੈਂ ਮਾਇਆ ਨੂੰ ਪਿਆਰ ਨਹੀਂ ਕਰਦਾ, ਤੇ ਤੁਸੀਂ ਦੇਖਿਆ ਹੋਵੇਗਾ ਉਹ ਬੰਦੇ ਬੜੇ ਕਰਪਟ ਨਿਕਲਦੇ ਆ। ਪੈਸਾ ਬੁਰੀ ਚੀਜ਼ ਨਹੀਂ, ਲੇਕਿਨ ਜਦੋਂ ਫਨਕਾਰ ਹੈ ਉਹਦੇ ਲਈ ਇਬਾਦਤ ਹੈ। ਜਦੋਂ ਕੋਈ ਕਲਾ, ਕੋਈ ਸਿਨਫ, ਕੋਈ ਤੁਸੀਂ ਉਹਦੇ 'ਚ ਪੱਕੇ ਹੋ ਜਾਂਦੇ ਆ ਤੇ ਪੈਸਾ ਆਪਣੇ ਆਪ ਆਸ਼ਿਕ ਹੋ ਜਾਂਦਾ। ਪੈਸਾ ਸਾਂਭ ਨਹੀਂ ਹੁੰਦਾ। ਪੈਦਲ ਤੁਰਨ ਵਾਲੇ ਹਵਾਈ ਜਹਾਜ਼ ਲੈ ਲੈਂਦੇ ਆ, ਰੌਲਾ ਹੀ ਕੋਈ ਨਹੀਂ। ਹਾਂ, ਲੇਕਿਨ ਜੇ ਪਹਿਲਾਂ ਹੀ ਪੈਸੇ ਮਗਰ ਚੱਲੀਏ ਜਾਂ ਸ਼ੋਹਰਤ ਲਈ ਕੋਸ਼ਿਸ਼ ਕਰੀਏ, ਪੈਸਾ ਵੀ ਦੂਰ ਤੁਰਿਆ ਜਾਂਦਾ, ਸ਼ੋਹਰਤ ਵੀ ਦੂਰ ਤੁਰੀ ਜਾਂਦੀ। ਇਸ ਕਰਕੇ ਇਹ ਇਬਾਦਤ ਹੈ, ਚਾਹੇ ਉਹ ਐਕਟਿੰਗ ਹੈ, ਚਾਹੇ ਕੋਈ ਵੀ ਸਿਨਫ ਹੈ, ਚਾਹੇ ਸਿੰਗਿੰਗ ਹੈ, ਜਿਹੜਾ ਬੰਦਾ ਇਹਨੂੰ ਇਬਾਦਤ ਸਮਝ ਕੇ ਕਰਦਾ, ਇਹ ਸਾਰੇ ਚੀਜ਼ਾਂ ਆਸ਼ਿਕ ਹੋ ਜਾਂਦੀਆਂ।
ਬਹੁਤ ਬਹੁਤ ਧੰਨਵਾਦ ਸਰ।
ਚੰਗੇ ਪੁੱਤ ਦਾ ਵੀ, ਇੱਕ ਹਸਬੈਂਡ ਦਾ ਵੀ, ਇੱਕ ਚੰਗੇ ਬਾਪ ਦਾ ਵੀ, ਉਹ ਚੰਗੇ ਦੋਸਤਾਂ ਦਾ ਵੀ। ਈਵਨ ਪ੍ਰੋਫੈਸ਼ਨਲ ਸਾਡੇ ਤਾਂ ਚਲੋ ਦੋਸਤ ਸੀਗੇ ਭੱਲਾ ਸਾਹਿਬ, ਸਾਡੇ ਬਾਪ ਦੀ ਏਜ ਦੇ ਸੀਗੇ, ਬਟ ਦੋਸਤਾਂ ਵਾਂਗ ਰਹੀਦਾ ਸੀਗਾ। ਬਟ ਪ੍ਰੋਫੈਸ਼ਨਲ ਲਾਈਫ 'ਚ ਵੀ ਜਿਹੜੇ ਨਵੇਂ ਲੋਕ ਆਉਂਦੇ ਸੀ ਫਿਲਮਾਂ ਬਣਾਉਣ ਲਈ, ਦੋਸਤ ਨਹੀਂ ਸੀ, ਉਹਨਾਂ ਦਾ ਬਿਹੇਵੀਅਰ ਵੀ ਉਹਨਾਂ ਦਾ ਉਹੀ ਸੀ ਜੋ ਸਾਡੇ ਨਾਲ ਸੀਗਾ। ਉਹ ਇੰਨਾ ਮਤਲਬ ਹਰ ਰਿਸ਼ਤੇ ਦਾ ਹਰ ਪੱਖ ਨਿਭਾਉਣ ਵਾਲਾ ਇੰਨਾ ਵਧੀਆ ਇਨਸਾਨ ਅਸੀਂ ਨਹੀਂ ਦੇਖਿਆ ਜੀ।
ਸੋ ਤੁਹਾਡੇ ਨਾਲ ਤਾਂ ਬਾਉਂਡਿੰਗ ਬਹੁਤ ਵਧੀਆ ਸੀਗੀ ਜੀ। ਸੋ ਉਸ ਚੀਜ਼ ਨੂੰ ਲੈ ਕੇ ਤੁਸੀਂ ਉਹਨਾਂ ਦੇ ਲਈ ਕੁਝ ਲਿਖਦੇ ਵੀ ਰਹੇ ਹੋ, ਉਹ ਆਪ ਵੀ ਬਹੁਤ ਕੁਝ ਲਿਖਦੇ ਸੀਗੇ।
ਭੱਲਾ ਸਾਹਿਬ ਇਸ ਕਲਾ ਦੇ ਮਾਹਿਰ ਸੀਗੇ ਜੀ। ਉਹਨਾਂ ਨੂੰ ਜਦੋਂ ਵੀ ਕੋਈ ਪੰਚ ਦੇਈਦਾ ਸੀਗਾ, ਉਹ ਪੰਚ ਨੂੰ ਐਡਾ ਬਖੂਬੀ ਨਿਭਾਉਂਦੇ ਸੀਗੇ।
ਨਰੇਸ਼ ਜੀ, ਕੋਈ ਫਿਲਮ ਦੇ ਸੈੱਟ ਤੇ ਤੁਹਾਨੂੰ ਕੋਈ ਕੰਪਲੀਮੈਂਟ ਦਿੱਤਾ ਹੋਵੇ ਉਹਨਾਂ ਨੇ ਕੋਈ ਕਿਸੇ ਚੀਜ਼ ਨੂੰ ਲੈ ਕੇ?
ਉਹ ਯਾਰ ਜਵਾਬ ਤਾਂ ਦੇ ਲੈਣ ਦਿਓ ਵੀਰੇ, ਬਈ ਜਵਾਬ ਤਾਂ ਦੇ ਲੈਣ ਦਿਓ, ਜਵਾਬ ਦੇ ਲੈਣ ਦਿਓ, ਫਿਰ ਪੁੱਛ ਲਿਓ ਨਾ ਗੱਲ ਜਿਹੜੀ।
ਕੰਪਲੀਮੈਂਟ ਉਹੀ ਉਹ ਹਮੇਸ਼ਾ ਹੀ ਕਹਿੰਦੇ ਸੀਗੇ ਕਿ ਨਰੇਸ਼, ਮੈਂ ਸਭ ਤੋਂ ਵੱਧ ਕੰਫਰਟੇਬਲ ਤੇਰੀ ਫਿਲਮਾਂ 'ਤੇ ਹੁੰਦਾ, ਕਿਉਂਕਿ ਮੈਨੂੰ ਇੱਥੇ ਬੜਾ ਆਪਦਾ ਮੱਥਾ ਖਪਾਈ ਨਹੀਂ ਕਰਨੀ ਪੈਂਦੀ। ਬਟ ਸਾਨੂੰ ਵੀ, ਮੈਨੂੰ ਵੀ ਜੋ ਲੱਗਦਾ ਕਿ ਜਿੰਨਾ ਜੋ ਕਾਮੇਡੀ ਮੈਂ ਲਿਖਦਾ ਹੈ, ਉਹ ਭੱਲਾ ਸਾਹਿਬ ਮੈਂ ਜੀ ਇੱਥੇ ਲੈ ਕੇ ਆਇਆ ਤਾਂ ਭੱਲਾ ਸਾਹਿਬ ਇੱਥੇ ਲੈ ਜਾਂਦੇ ਸੀਗੇ।
ਜਿਹੜੀ ਉਹਨਾਂ ਦੀ ਟੇਕ ਲਾਈਨ ਸੀਗੀਆਂ, ਪੰਚ ਲਾਈਨ ਸੀਗੀਆਂ, ਜੋ ਲੋਕਾਂ ਨੂੰ ਯਾਦ ਰਹਿੰਦੀਆਂ ਨੇ, ਕੋਈ ਵੀ ਲਾਈਨ ਉਹਨਾਂ ਨੇ ਬੋਲੀ ਅੱਜ ਤੱਕ ਉਹ ਪਪੂਲਰ ਹੋਈ।
ਦੇਖੋ, ਢਿੱਲੋਂ ਦਾ ਕਾਲਾ ਕੋਟ ਹਮੇਸ਼ਾ ਹੀ ਯਾਦ ਰਹੂਗਾ, ਬਟ ਕਾਲਾ ਕੋਟ ਲਾਹ ਕੇ ਚਲੇ ਗਏ, ਅੱਜ ਤਾਂ ਸਫੇਦ ਕੱਪੜਿਆਂ 'ਚ ਆ ਗਏ। ਤੇ ਇਹ ਉਹ ਇਨਸਾਨ ਇੰਨੇ ਵਧੀਆ ਕਿ ਜਿਹਦਾ ਕੋਈ ਤੋੜ ਹੀ ਨਹੀਂ ਹੈਗਾ।
ਪਰਿਵਾਰ ਦੇ ਲਈ ਬਹੁਤ ਦੁੱਖ ਦੀ ਘੜੀ।
ਮੋੜਾ ਬਹੁਤ ਦੁੱਖ ਦੀ ਘੜੀ ਹੈ।
ਤੁਹਾਡੀ ਬੇਟੇ ਨਾਲ ਗੱਲ ਜਾਂ ਤੁਹਾਡੀ ਉਹਨਾਂ ਨਾਲ ਕਦੋਂ ਮੁਲਾਕਾਤ ਹੋਈ ਆ?
ਪੁਖਰਾਜ ਨਾਲ ਤਾਂ ਫੋਨ 'ਤੇ ਗੱਲ ਹਮੇਸ਼ਾ ਹੀ ਹੁੰਦੀ ਸੀ, ਕਿਉਂਕਿ ਭੱਲਾ ਸਾਹਿਬ ਨੂੰ ਡਾਕਟਰਸ ਨੇ ਮਨਾ ਕੀਤਾ ਹੋਇਆ ਸੀ ਜ਼ਿਆਦਾ ਮੇਲ ਜੋਲ ਨਹੀਂ ਰੱਖਣਾ ਲੋਕਾਂ ਨਾਲ, ਤਾਂ ਕਿ ਇਨਫੈਕਸ਼ਨ ਨਾ ਹੋਵੇ। ਸੋ ਅਸੀਂ ਵੀ ਇਹੀ ਚਾਹੁੰਦੇ ਸੀ, ਸਾਡਾ ਮਿਲਣਾ ਇੰਨਾ ਇੰਪੋਰਟੈਂਟ ਨਹੀਂ ਹੈਗਾ, ਭੱਲਾ ਸਾਹਿਬ ਠੀਕ ਹੋਣ।
ਉਹਨਾਂ ਦੇ ਮਾਤਾ ਜੀ ਬੈਠੇ ਨੇ ਤੇ ਇੱਕ ਬੇਟੇ ਦਾ ਚਲੇ ਜਾਣਾ ਮਾਂ ਦੇ ਅੱਖਾਂ ਦੇ ਸਾਹਮਣੇ।
ਬਹੁਤ ਬਹੁਤ ਦੁੱਖ ਹੈ ਜੀ, ਬਹੁਤ ਵੱਡਾ ਦੁੱਖ ਹੈ। ਮੈਨੂੰ ਯਾਦ ਹੈ ਮੇਰੇ ਡੈਡੀ ਗਏ ਸੀ ਤਾਂ ਮੇਰੀ ਦਾਦੀ ਚੰਗੀ ਭਲੀ ਸੀਗੀ, ਦਾਦੀ ਮਹੀਨੇ ਬਾਅਦ ਚਲੀ ਗਈ ਬਿਨਾਂ ਗੱਲ ਤੋਂ ਹੀ, ਇੱਦਾਂ ਬੈਠੀ ਬਿਠਾਈ ਬਸ। ਉਹ ਬੰਦਾ ਦਿਲ ਨੂੰ ਲਾ ਲੈਂਦਾ ਜੀ। ਬਟ ਅਸੀਂ ਬਾਬਾ ਜੀ ਅੱਗੇ ਅਰਦਾਸ ਕਰਾਂਗੇ ਮਾਤਾ ਜੀ ਸਹੀ ਸਲਾਮਤ ਰਹੇ।
ਧੰਨਵਾਦ, ਬਹੁਤ ਧੰਨਵਾਦ, ਧੰਨਵਾਦ।
Thank you, ਧੰਨਵਾਦ।
ਸੋ ਇਹ ਸਨ ਨਰੇਸ਼।
बहुत बड़ी शख्सियत थे भल्ला जी और आपने तो काम भी
उसकी कुछ समझ नहीं आ रही कि ये क्योंकि।
बस ठीक है भाजी, thank you, thank you, thank you, thank you. आ जाओ।